ਇੱਕ ਫੋਨ ਨੇ ਹੱਸਦਾ ਵਸਦਾ ਪਰਿਵਾਰ ਉਜਾੜ ਕੇ ਰੱਖ ਦਿੱਤਾ। ਜਦ ਪਿਤਾ ਨੇ ਆਪਣੀ ਧੀ ਨੂੰ ਫੋਨ ਚਲਾਉਣ ਤੋਂ ਮਨ੍ਹਾ ਕੀਤਾ ਤਾਂ ਦੇਖੋ ਉਸ ਤੋਂ ਬਾਅਦ ਧੀ ਨੇ ਕੀ ਵੱਡਾ ਖੌਫਨਾਕ ਕਦਮ ਚੱਕ ਲਿਆ। ਬੇਹੱਦ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਰਕੜ ਨੰਗਲਾ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਇੱਕ ਪਰਿਵਾਰ ਦੇ ਵਿੱਚ ਧੀ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇਸ ਜਾਣਕਾਰੀ ਨੂੰ ਜੋ ਹੈ ਭਰਾ ਦੇ ਵੱਲੋਂ ਸਾਂਝਾ ਕੀਤਾ ਗਿਆ। ਭਰਾ ਦੇ ਵੱਲੋਂ ਦੱਸਿਆ ਗਿਆ ਕਿ ਉਸ ਦੀ ਮਾਤਾ ਦੀ ਮੌਤ ਹੋ ਚੁੱਕੀ ਹੈ। ਘਰ ਦੇ ਵਿੱਚ ਪਿਤਾ ਤੇ ਇਹ ਦੋਵੇਂ ਭੈਣ ਭਰਾ ਰਹਿੰਦੇ ਸੀਗੇ। ਤਾਂ ਪਿਤਾ ਨੇ ਆਪਣੀ ਧੀ ਨੂੰ ਜਦੋਂ ਉਸਦੀ ਭੈਣ ਜਿਹੜੀ ਸੀਗੀ ਉਸ ਨੂੰ ਰੋਕਿਆ ਫੋਨ ਚਲਾਉਣ ਤੋਂ, ਤਾਂ ਉਸ ਤੋਂ ਬਾਅਦ ਉਸਦੇ ਮਨ ਵਿੱਚ ਸ਼ਾਇਦ ਇਹ ਗੱਲ ਬੈਠ ਗਈ ਤੇ ਪਿਓ ਤੇ ਪੁੱਤ ਜਦੋਂ ਫਿਰ ਕਿਸੇ ਕੰਮ ਲਈ ਘਰੋਂ ਬਾਹਰ ਗਏ ਤਾਂ ਘਰ ਦੇ ਵਿੱਚ ਪਿੱਛੇ ਇਕੱਲੀ ਧੀ ਸੀਗੀ। ਤਾਂ ਉਸ ਤੋਂ ਬਾਅਦ ਧੀ ਨੇ ਉਸ ਗੱਲ ਨੂੰ ਦਿਲ ਤੇ ਲਗਾ ਲਿਆ ਜਾਂ ਫਿਰ ਉਸ ਰੋਕ ਟੋਕ ਨੂੰ ਪਸੰਦ ਨਾ ਕੀਤਾ ਤੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਫਾਹਾ ਲੈ ਲਿਆ। ਤੇ ਉਸ ਤੋਂ ਬਾਅਦ ਜਦੋਂ ਪਿਤਾ ਨੂੰ ਇਸ ਬਾਬਤ ਜਾਣਕਾਰੀ ਮਿਲਦੀ ਹੈ, ਪਿਤਾ ਜੋ ਹੈ ਤੁਰੰਤ ਘਰ ਆਉਂਦਾ ਹੈ ਤੇ ਆਪਣੀ ਧੀ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਂਦਾ ਹੈ, ਪਰ ਡਾਕਟਰਾਂ ਦੇ ਵੱਲੋਂ ਉਸ ਧੀ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਹੈ। 18 ਸਾਲ ਦੇ ਕਰੀਬ ਇਸ ਧੀ ਦੀ ਜਿਹੜੀ ਆ ਲੜਕੀ ਦੀ ਉਮਰ ਦੱਸੀ ਗਈ ਹੈ। ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਹਾਲਾਂਕਿ ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਨੇ ਫੋਨ ਨੂੰ ਆਪਣੀ ਜ਼ਿੰਦਗੀ ਬਣਾ ਲਿਆ। ਫੋਨ ਤੋਂ ਇਲਾਵਾ ਉਹਨਾਂ ਨੂੰ ਕੁਝ ਦਿਖਾਈ ਨਹੀਂ ਦਿੰਦਾ ਤੇ ਜੇਕਰ ਮਾਪੇ ਉਹਨਾਂ ਨੂੰ ਫੋਨ ਚਲਾਉਣ ਤੋਂ ਰੋਕਦੇ ਨੇ, ਟੋਕਦੇ ਨੇ, ਤਾਂ ਬੱਚੇ ਦੇਖੋ ਕਿਹੜੀਆਂ ਹੱਦਾਂ ਟੱਪ ਦਿੰਦੇ ਨੇ। ਹਾਲਾਂਕਿ ਉਹਨਾਂ ਨੂੰ ਲੱਗਦਾ ਕਿ ਮਾਪੇ ਸਾਨੂੰ ਜਾਣ ਕੇ ਰੋਕਦੇ ਨੇ, ਸਾਡੇ ਵੈਰੀ ਨੇ, ਤਾਂ ਬੱਚੇ ਇਸ ਰੋਕ ਟੋਕ ਨੂੰ ਪਸੰਦ ਨਹੀਂ ਕਰਦੇ। ਪਰ ਹਾਲਾਂਕਿ ਇਹਨਾਂ ਬੱਚਿਆਂ ਨੂੰ ਨਹੀਂ ਪਤਾ ਕਿ ਜਿਹੜੇ ਮਾਪੇ ਹੁੰਦੇ ਨੇ ਉਹਨਾਂ ਦੇ ਜ਼ਿੰਦਗੀ ਦੇ ਲਈ, ਉਹਨਾਂ ਦੇ ਭਵਿੱਖ ਦੇ ਲਈ, ਉਹਨਾਂ ਦੀ ਤੰਦਰੁਸਤੀ ਦੇ ਲਈ ਹੀ ਇਹ ਚੀਜ਼ਾਂ ਉਹਨਾਂ ਨੂੰ ਆਖਦੇ ਨੇ, ਰੋਕ ਟੋਕ ਕਰਦੇ ਨੇ। ਮਾਪੇ ਜਿਹੜੇ ਬੱਚਿਆਂ ਦੇ ਵੈਰੀ ਨਹੀਂ ਹੁੰਦੇ, ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਚਿੰਤਿਤ ਹੁੰਦੇ ਨੇ। ਪਰ ਬੱਚੇ ਸ਼ਾਇਦ ਅੱਜ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਨਹੀਂ ਸਮਝਦੇ ਨੇ। ਉਹਨਾਂ ਨੂੰ ਲੱਗਦਾ ਕਿ ਮਾਪੇ ਸਾਨੂੰ ਰੋਕ ਟੋਕ ਕਰਦੇ ਨੇ, ਤਾਂ ਰੋਕ ਟੋਕ ਬੱਚੇ ਪਸੰਦ ਨਹੀਂ ਕਰਦੇ। ਤਾਂ ਇੱਕ 18 ਸਾਲ ਦੀ ਧੀ ਨੇ ਆਪਣੇ ਪਿਤਾ ਦੀ ਇਸ ਗੱਲ ਤੋਂ ਦੁਖੀ ਹੋ ਕੇ ਕਹਿ ਸਕਦੇ ਹਾਂ ਜਾਂ ਫਿਰ ਇਸ ਗੱਲ ਨੂੰ ਉਹ ਬਰਦਾਸ਼ਤ ਨਹੀਂ ਕਰ ਪਾਈ ਤੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਆ ਇਸ ਵਕਤ ਦੀ ਸਾਹਮਣੇ ਆਈ ਹੈ, ਜਿੱਥੇ ਪਰਿਵਾਰ ਦੇ ਵਿੱਚ ਹੁਣ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਔਰ ਪਰਿਵਾਰ ਹੁਣ ਸਦਮੇ ਦੇ ਵਿੱਚ ਹੈ ਤੇ ਜਿਹੜੀ ਮਾਤਾ ਆ ਉਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਘਰ ਦੇ ਵਿੱਚ ਪਿਓ, ਪੁੱਤ ਤੇ ਧੀ ਯਾਨੀ ਕਿ ਤਿੰਨ ਜਾਣੇ ਰਹਿੰਦੇ ਸੀਗੇ। ਤਾਂ ਪਿਓ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਹੁਣ ਕਿਵੇਂ ਪਾਲਣ ਪੋਸ਼ਣ ਕਰਨਾ ਆਪਣੇ ਬੱਚਿਆਂ ਦਾ। ਤਾਂ ਪਿਓ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਣੀ ਧੀ ਨੂੰ ਰੋਕਿਆ ਫੋਨ ਚਲਾਉਣ ਤੋਂ, ਪਰ ਧੀ ਨੇ ਜੋ ਇਸ ਗੱਲ ਨੂੰ ਬਰਦਾਸ਼ਤ ਨਹੀਂ ਕੀਤਾ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਤਾਂ ਪਰਿਵਾਰ ਹੁਣ ਬੇਹੱਦ ਦੁੱਖ ਦੇ ਵਿੱਚ ਹੈ। ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਹਾਲਾਂਕਿ ਉਸ ਤੋਂ ਬਾਅਦ ਲੜਕੀ ਦੀ ਜਿਹੜੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਵੀ ਭੇਜਿਆ ਗਿਆ। ਤਾਂ ਮੰਦਭਾਗੀ ਖਬਰ ਹੈ। ਆਪਣੇ ਬੱਚਿਆਂ ਤੱਕ ਇਸ ਖਬਰ ਨੂੰ ਜ਼ਰੂਰ ਪਹੁੰਚਾਓ ਤਾਂ ਕਿ ਬੱਚਿਆਂ ਤੱਕ ਇਹ ਖਬਰ ਪਹੁੰਚੇ ਤਾਂ ਉਹ ਵੀ ਜ਼ਰਾ ਇਸ ਖਬਰ ਨੂੰ ਦੇਖ ਕੇ ਸੋਚਣ ਵਿਚਾਰਨ ਕਿ ਅਜਿਹਾ ਕਰਨਾ ਕਿੰਨਾ ਕੁ ਗਲਤ ਹੈ। ਤਾਂ ਮਾਪੇ ਵੀ ਜ਼ਰੂਰ ਸਾਵਧਾਨ ਰਹਿਣ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਮਾਪੇ ਇਹਨਾਂ ਚੀਜ਼ਾਂ ਤੋਂ ਡਰਦੇ ਨੇ ਕਿ ਬੱਚਿਆਂ ਨੂੰ ਜੇਕਰ ਅਸੀਂ ਕੋਈ ਝਿੜਕਾਂ ਮਾਰਦੇ ਹਾਂ ਤਾਂ ਬੱਚੇ ਕੋਈ ਵੀ ਸਟੈਪ ਚੱਕ ਲੈਂਦੇ ਨੇ। ਅੱਜ ਦੇ ਵਿੱਚ ਸਮੇਂ ਦੇ ਵਿੱਚ ਬੱਚਿਆਂ 'ਚ ਸਹਿਣਸ਼ੀਲਤਾ ਖਤਮ ਹੋਈ ਹੈ, ਬਰਦਾਸ਼ਤ ਸ਼ਕਤੀ ਜਿਹੜੀ ਹੈ ਲੋਕਾਂ ਦੇ ਵਿੱਚ ਬੱਚਿਆਂ 'ਚ ਨਹੀਂ ਰਹੀ ਹੈ। ਇਸ ਕਰਕੇ ਮਾਪੇ ਜ਼ਰਾ ਧਿਆਨ ਨਾਲ ਇਸ ਖਬਰ ਨੂੰ ਦੇਖਿਓ ਤੇ ਵਧੇਰੇ ਸ਼ੇਅਰ ਜ਼ਰੂਰ ਕਰਿਓ। ਇਸ ਬਾਬਤ ਤੁਹਾਡੀ ਕੀ ਰਾਏ ਆ, ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਜ਼ਰੂਰ ਕਰ ਦਿਓ ਤੇ ਹੋਰ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਤੁਸੀਂ ਜੁੜੇ ਰਹੋ ਸਾਡੇ ਚੈਨਲ Prime Punjab TV ਦੇ ਨਾਲ।